ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਕਿਤੇ ਵੀ ਖਰੀਦਦਾਰੀ ਕਰਦੇ ਜੇ ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਅੱਜ ਪਹੁੰਚ ਚੁੱਕੇ ਹਾਂ ਪਿੰਡ ਜੋਤ ਸਿੰਘ ਵਾਲਾ, ਜ਼ਿਲ੍ਹਾ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋ ਪੱਟੀ। ਬਾਈ ਗੁਰਜੰਟ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਦੋ ਵਹਿੜਾਂ ਲੈ ਕੇ ਆਇਆ, ਦੋਵੇਂ ਸੂਈਆਂ ਸਵਾਈਆਂ। ਬਾਕੀ ਡਿਟੇਲ ਲੈ ਕੇ ਵੀਰ ਗੁਰਜੰਟ ਸਿੰਘ ਤੋਂ ਸਾਂਝੀ ਕਰਦੇ ਹਾਂ। ਐਂਡ ਤੱਕ ਮੇਰੇ ਵੀਰ ਜਰੂਰ ਬਣੇ ਰਹੋ ਤੇ ਆਪਣੀ ਸਮਝ ਕੇ ਸੋਚ ਕੇ ਲੈ ਕੇ ਨਰਖ ਪਰਖ ਕਰਕੇ ਤਸੱਲੀ ਫਿਰ ਜਾਇਆ ਕਰੋ। ਠੀਕ ਹੈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ ਜੀ।
ਕਿਰਪਾ ਕਿਰਪਾ ਤੁਹਾਡੀ।
ਨਾਮ ਜੀ?
ਗੁਰਜੰਟ ਸਿੰਘ ਜੀ।
ਪਿੰਡ?
ਜੋਧ ਸਿੰਘ ਵਾਲਾ, ਤਰਨਤਾਰਨ, ਪੱਟੀ।
ਜ਼ਿਲ੍ਹਾ? ਤਹਿਸੀਲ? Mobile number?
ਬਿਆਸੀ ਛੇ ਛਿਆਲੀ ਬਿਆਲੀ ਇੱਕ ਤਰਵੰਜਾ।
ਹਾਂ, ਠੀਕ ਹੈ ਜੀ। ਤੇ ਕਿੰਨਵਾਂ ਸੂਆ ਵਹਿੜ ਆ ਗਈ?
ਇਹ ਪਹਿਲਣ ਵੈੜ।
ਪਹਿਲਣੀ ਆ।
ਹਾਂਜੀ।
ਵਾਹ ਜੀ ਵਾਹ, ਥਣ ਥੁਣ ਚੰਗਾ ਨਾ ਲੱਗਾ।
ਥਾਣ ਬਹੁਤ ਵਧੀਆ।
ਠੀਕ ਹੈ ਜੀ, ਥਣ ਚੰਗਾ ਲੱਗਾ।
ਹਾਂਜੀ, ਥਾਣ ਬਹੁਤ ਵਧੀਆ।
ਪਸਮਾਤੀ ਬੱਚਾ ਚੁੰਗਣ ਦੇ ਹਨਾ, ਬੱਚਾ ਪੈ ਗਿਆ ਲਾਗੇ ਪਤਾ ਕਰਕੇ।
ਬਹੁਤ ਬੱਚਾ ਲ- ਮਾਰ ਗਿਆ ਮੂੰਹ। ਹੂੰ, ਬੱਚੀ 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 ਆ।
ਵੱਛੀ ਆ, ਨਾੜੂ ਨਾਲ ਹੀ ਆ ਨਾ, ਜਰਸੀ ਆ ਗਈ ਵੱਛੀ ਹੈ।
ਹਾਂ, ਬੱਚੀ ਮੂੰਹ ਮਾਰ ਗਈ। ਨਾੜੂ ਨਾਲ ਬੱਚੀ ਹੈ। ਵੀਹ ਦਿਨ ਸੂਈ ਆ, ਵੀਹ ਦਿਨਾਂ ਗਾਂ ਸੂਈ ਜੇ।
ਅੱਛਾ, ਨਾੜੂ ਨਾਲ ਹੀ ਆ।
ਆ ਨਾੜੂ ਨਾਲ ਹੀ ਆ।
ਵਾਹ ਜੀ ਵਾਹ। ਤੇ ਪਹਿਲਾ ਸੂਆ ਹੀ ਆ ਹੈ, ਦੋਂਦੀ ਆ।
ਹਾਂਜੀ, ਪਹਿਲਾਂ ਦੋਂਦੀ ਹੈ ਨਾ, ਦੋਂਦੀ ਆ। ਹਾਂ
ਠੀਕ ਆ, ਖੁੱਲ ਕੇ ਤੋਰਾ ਤਾਰਾ ਕਰਾਈਏ ਚੈੱਕ। ਲਓ ਜੀ, ਪਹਿਲਾ ਸੂਆ ਵੱਛੀ ਆ ਤੇ ਮਗਰ ਵੀ ਵੱਛੀ ਆ, ਡਬਲ ਫਾਇਦਾ ਆ ਗਿਆ ਸੱਜਣੋ। ਪਸਮਾਈ ਆ ਵੱਛੀ ਜਿਹੜੀ ਲਾਗੇ ਬੱਧੀ ਕਰਕੇ ਨਾ ਪੈ ਗਈ ਆ, ਚੁੰਗਣ ਦੀ ਸੀ ਵੀਡੀਓ ਦੇ ਵਿੱਚ ਤਾਂ ਵੇਖ ਹੀ ਲਿਆ। ਮੌਕੇ ਦਾ ਦੁੱਧ ਕਿੰਨਾ ਬਾਈ ਗੁਰਜੰਟ?
ਵੀਰ, ਦੁੱਧ ਬਾਰਾਂ ਕਿਲੋ ਆ।
ਬਾਰਾਂ ਕਿਲੋ।
ਹਾਂ, ਉਹ ਚੋਣ ਕੇ ਕੋਈ ਗੱਲ ਨਹੀਂ, ਟੈਨਸ਼ਨ ਨਹੀਂ।
ਠੀਕ ਹੈ, ਚੋਣ ਓਕੇ ਨਾ? ਠੀਕ ਹੈ ਜੀ, ਵਾਹ ਜੀ ਵਾਹ। ਬਾਰਾਂ ਕਿਲੋ ਮੌਕੇ ਦਾ ਦੁੱਧ ਵੀਰ ਕਹਿੰਦਾ, ਚੋਣ ਬਿਲਕੁਲ ਓਕੇ, ਸਾਫ ਸੁਥਰੀ ਆ। ਬਾਕੀ ਤੁਸੀਂ ਆਪਣੀ ਫਿਰ ਵੀ ਚੋ ਕੇ ਤਸੱਲੀ ਕਰਕੇ ਖੜ ਸਕਦੇ ਜੀ। ਠੀਕ ਆ ਜੀ। ਥਣ ਲੇਵਾ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ, ਮਗਰ ਵਛੀ ਆ, ਜਰਸੀ ਜਾ ਗਈ। ਕਿੰਨੇ ਦੇ ਦੇਗੇ ਵੀਰ, ਕੀ ਮੁੱਲ ਆ?
ਵੀਰ ਆਪਾਂ ਮੁੱਲ ਤੀਹ ਹਜ਼ਾਰ ਕਰ ਦਿੰਦਾ।
ਸਿਰਫ ਕਿੰਨੇ ਦੇ ਦੇਣੀ ਆ?
ਹਾਂਜੀ, ਉਹਨੂੰ ਦੇ ਦਾਂਗੇ ਹੋਰ ਹਜ਼ਾਰ ਕੱਢ ਕਰ ਦੇ, ਪੰਜ ਸੌ ਘੱਟ ਦੇ ਦਾਂਗੇ।
ਸਤਾਈ ਦੀ ਕਰ ਦਈਏ, ਜਾਣ ਦੀਆਂ ਨਾ ਭਰਾ ਭੈਣ ਭਰਾ ਦੂਰੋਂ ਨੇੜੇ ਆਉਣਾ ਹੁੰਦਾ।
ਕਰ ਦਾਂ, ਠੀਕ ਆ, ਠੀਕ ਹੈ, ਜਾਣ ਦੇ।
ਤੇ ਠੀਕ ਹੈ ਜੀ। ਆਹ ਕਿੱਥੋਂ ਕੱਢ ਲਿਆਂਦੀ? ਥਣ ਥੁਣ ਬੜਾ ਸੋਹਣਾ ਲੱਗਾ ਇਹਦਾ।
ਹਾਂ ਹਾਂ, ਇੱਕ ਬੈਠ ਦੇ ਐਰ ਸੇਵਾ ਵੱਛਾ ਮਗਰ।
ਠੀਕ ਹੈ, ਵੱਛੀ ਤੇ ਬੱਚਾ ਮਗਰ ਬੱਚਾ ਗਾ, ਥਣ ਬੜਾ ਕੰਮ ਦਾ ਲੱਗਾ, ਮਹੀਂ ਵਾਲਾ ਮੋਟਾ ਮੋਟਾ ਸੱਜਣੋ।
ਹਾਂਜੀ, ਚਵਾ ਬਹੁਤ ਸੋਹਣਾ।
ਅੱਛਾ, ਚੋਣ ਓਕੇ ਪੋਲੀ।
ਹੂੰ, ਪੋਲੀ ਪੋਲੀ।
ਠੀਕ ਹੈ ਜੀ, ਵਾਹ ਜੀ ਵਾਹ, ਥਣ ਬਹੁਤ ਸੋਹਣਾ ਲੱਗਾ। ਬਾਕੀ ਵੱਡਾ ਇੰਜਣ ਆ ਰੇਲ ਗੱਡੀ ਦਾ, ਕੱਦ ਕਾਠ ਵੀ ਚੰਗਾ, ਪਲੀ ਪਲੋਸੀ ਆ ਸੱਜਣੋ।
ਦੂਜੇ ਸੇ ਵੈੜੇ।
ਅੱਛਾ, ਦੁੱਧ ਕਿੰਨਾ ਮੌਕੇ ਦਾ?
ਹੂੰ ਵੀਰ, ਦੁੱਧ ਚੌਦਾਂ ਲੀਟਰ।
ਚੌਦਾਂ ਕਿਲੋ।
ਹਾਂ
ਠੀਕ ਆ, ਤੋਰ ਗਈ। ਸੂਈ ਨੂੰ ਤਾਂ ਹੋ ਗਿਆ ਲੱਗਦਾ ਮਹੀਨਾ ਸਵਾ ਮਹੀਨਾ ਨਾ, ਡੇਢ ਆ ਮਹੀਨਾ ਡੇਢ ਮਹੀਨਾ ਹੋ ਗਿਆ ਸੂਈ ਨੂੰ, ਤੇ ਇੰਨਾ ਟਾਈਮ ਹੋ ਗਿਆ ਸੱਜਣੋ।
ਹਾਂ, ਮਹੀਨੇ ਡੇਢ ਮਹੀਨਾ ਹੋ ਗਿਆ।
ਬਾਕੀ ਥਣ ਲੇਵਾ ਠੀਕ ਆ, ਸੋਹਣਾ।
ਤੇ ਮੁੱਲ ਕੀ ਕਰਦੇ, ਕਿੰਨੇ ਦੇ ਦਈਏ?
ਮੁੱਲ ਆਪਾਂ ਕਰਦੇ ਆ ਚਾਲੀ ਹਜ਼ਾਰ।
ਚਾਲੀ ਕਿੰਨੇ ਦੇ ਦੇਣੀ ਆ?
ਦੇ ਦਾਂਗੇ ਸੈਂਤੀ ਹਜ਼ਾਰ ਦੀ।
ਤਿੰਨ ਛੱਡ ਦੇਣਾ।
ਹਾਂ, ਤੇ ਛੱਡ ਦਾਂਗੇ।
ਠੀਕ ਆ, ਸੈਂਤੀ ਦੀ ਦੇ ਦਾਂਗੇ।
ਹਾਂ,
ਠੀਕ ਹੈ ਸੱਜਣੋ, ਇਹ ਦੋ ਪਸ਼ੂ ਆ, ਜੋਧ ਸਿੰਘ ਵਾਲਾ ਪਿੰਡ ਬਾਈ ਗੁਰਜੰਟ ਕੋਲ ਪਹੁੰਚ ਕੇ ਤੇ ਆਪਣੀ ਖਰੀਦਦਾਰੀ ਕਰ ਲਿਓ।
ਠੰਡੀ ਆ।
ਸਾਡੇ ਵੱਲੋਂ ਸਾਰੇ ਭੈਣ ਭਰਾ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।